ਸੰਗਤਾਂ ਦੇ ਵਿੱਚ
Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ।
ਬੇਨਤੀ ਕਰਨੀ ਆ
ਅੱਜ ਆਓ ਤੁਹਾਨੂੰ ਅਸੀਂ ਅ, ਗੁਰਦੁਆਰਾ ਸਾਹਿਬ
ਦਰਸ਼ਨ ਸਿੰਘ ਉਹਨਾਂ ਨੂੰ ਵੀ ਉਹ ਆਣ ਕੇ ਇੱਥੇ
ਜੋ ਮੇਹੜੇ ਦੇ ਵਿੱਚ ਹੈ ਤੇ ਜਿੱਥੇ ਤਪ ਸਥਾਨ ਆ ਸੰਤ ਬਾਬਾ ਅ, ਕੁਲੀ ਵਾਲੇ, ਤੇ ਅੱਜ ਉੱਥੇ ਸੰਤ baba rajinder Singh di dastar bandi ਹੋ ਰਹੀ ਆ।
ਉਸ ਤੋਂ ਬਾਅਦ ਅਗਲਾ
ਤੇ ਦੇਖੋ ਲਾਈਵ। ਇਹ ਉਹ ਮਹਾਨ ਤਪ ਸਥਾਨ ਔਰ ਗੁਰਦੁਆਰਾ ਜਿੱਥੇ ਸੰਤ ਬਾਬਾ ਕੁੱਲੀ ਵਾਲੇ ਨੇ ਨੇ ਅ, ਤਪੱਸਿਆ ਕੀਤੀ ਸੀ।
ਵਾਹਿਗੁਰੂ ਜੀ।
ਤੇ ਅੱਜ ਉਹਨਾਂ ਦੇ ਸਥਾਨ
ਕਾ ਸਫਲ ਹੈ ਉਪਕਾਰੀ ਹੋਏ।
ਤੇ ਸੰਤ baba rajinder Singh di dastar bandi ਹੋ ਰਹੀ ਹੈ। ਦੇਖੋ ਲਾਈਵ। ਦਸਤਾਰਬੰਦੀ ਤੋਂ ਪਹਿਲਾਂ ਜੋ ਕਮੇਟੀ ਹੈ
ਵੀਡੀਓ ਕਰ ਲਈ ਮਾੜੀ ਜਿਹੀ।
ਉਹ ਅ, ਕਾਰਵਾਈ ਪੂਰੀ ਕਰਦੀ ਹੋਈ।
ਥੋੜੇ ਥੱਲੇ ਕਰਕੇ ਥੋੜੇ ਐਸੋ ਅੱਗੇ ਲਾਈਟ ਲਿਆਓ।
ਕਿਉਂਕਿ ਕਿਸੇ ਨੂੰ ਵੀ ਇਸ ਗੁਰਦੁਆਰੇ ਦੀ ਜ਼ਿੰਮੇਵਾਰੀ ਸੌਂਪਣ ਤੋਂ ਪਹਿਲਾਂ ਜੋ ਕਮੇਟੀ ਆ ਆਪਣੀਆਂ ਜਿਹੜੀਆਂ ਸ਼ਰਤਾਂ ਜਾਂ ਪੂਰੀ ਕਾਗਜ਼ੀ ਕਾਰਵਾਈ ਕਰਦੀ ਆ, ਤੇ ਉਸ ਤੋਂ ਬਾਅਦ ਜਿਹੜਾ ਇਹ ਦਸਤਾਰਬੰਦੀ ਕਰਵਾਈ ਜਾਂਦੀ ਆ। ਇਸ ਮੌਕੇ ਤੇ ਇਲਾਕੇ ਦੀਆਂ ਸਾਰ ਸਮੂਹ ਸੰਗਤਾਂ ਜਿਨ੍ਹਾਂ ਨੂੰ ਉੱਥੇ ਸੱਦਾ ਦਿੱਤਾ ਗਿਆ ਸੀ ਪਹੁੰਚੀਆਂ ਹੋਈਆਂ ਸਨ।
ਬਹੁਤ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਬੇਨਤੀ ਪ੍ਰਵਾਨ ਕੀਤੀ।
ਕਾਰਵਾਈ ਕਰਦੇ ਹੋਏ ਸਾਈਨ ਜੋ ਮੈਂਬਰ ਸਾਹਿਬਾਨ ਸਾਈਨ ਕਰਦੇ ਹੋਏ।
ਕਿੰਨਾ ਵਜੇ ਠੀਕ।
ਗੱਲ ਹੀ ਕੋਈ ਨਹੀਂ ਕਿਉਂ ਵੀ ਮਰਜ਼ੀ ਜਿਸ ਤਰ੍ਹਾਂ ਮੈਂ ਸੈਕਸ਼ਨ ਕਹਿੰਦੇ ਸੀ ਪਾਰ ਨਹੀਂ ਅਸੀਂ ਰਿਸ਼ਤਾ ਕਰਨਾ, ਇੱਧਰਲੇ ਉੱਧਰਲੇ ਨੂੰ ਪਾਰ ਦੇ ਕਹਿੰਦੇ ਉੱਧਰਲੇ ਇੱਧਰਲੇ
ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਜਿਨ੍ਹਾਂ ਦਾ ਇਸ ਤਪ ਸਥਾਨ ਦੇ ਨਾਲ ਪਿਆਰ ਹੈ,
ਸਰਪੰਚ ਸਾਹਿਬ, ਸਰਪੰਚ ਸਾਹਿਬ ਨੇ ਸਾਈਨ ਕਰਦੇ ਆ।
ਨੂੰ ਵੀ ਸਨਮਾਨਿਤ ਕੀਤਾ ਗਿਆ।
ਮੇਹੜੇ।
ਜੇਕਰ ਤੁਸੀਂ ਇਲਾਕੇ ਪੂਰੇ ਦੀਆਂ ਕੋਈ ਵੀ ਤਰ੍ਹਾਂ ਦੀਆਂ ਡਿਜੀਟਲ ਵੀਡੀਓ ਜਾਂ ਆਪਣੀ ਕਿਸ ਤਰ੍ਹਾਂ ਦੀ ਵੀ ਖਬਰ ਦੇਣਾ ਚਾਹੁੰਦੇ ਹੋ ਤਾਂ Nahar punjabi vlogs ਨਾਲ ਸੰਪਰਕ ਕਰ ਸਕਦੇ ਹੋ।
ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਦਾ
ਸਨਮਾਨਿਤ ਕੀਤੇ ਜਾਣ ਦਾ ਦ੍ਰਿਸ਼, ਸਰੋਪੇ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ ਕਮੇਟੀ ਦੇ ਮੈਂਬਰਾਂ ਨੂੰ ਔਰ ਇਲਾਕੇ ਦੇ ਮਹਾਨ ਸ਼ਖਸੀਅਤਾਂ ਨੂੰ। ਇਹ ਨੇ ਬਾਬਾ ਸੰਤ baba rajinder ਸਿੰਘ ਜੀ, ਜਿਨ੍ਹਾਂ ਦੀ ਸਿਰ 'ਤੇ ਦਸਤਾਰਬੰਦੀ ਕੀਤੀ ਗਈ ਹੈ ਜੀ। ਇਹ ਗੁਰਦੁਆਰਾ ਚੱਕ ਸ਼ਰੀਫ ਤੋਂ ਪੰਜ ਛੇ ਕਿਲੋਮੀਟਰ, ਕਾਹਨੂੰਵਾਨ ਤੋਂ ਵੀ ਇੰਨਾ, ਭੈਣੀਆਂ ਤੋਂ ਦੋ ਤਿੰਨ ਕਿਲੋਮੀਟਰ ਦੂਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਪ ਸਥਾਨ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ, ਪਿੰਡ ਮੇਹੜੇ, ਬਲਾਕ ਕਾਹਨੂੰਵਾਨ, ਜ਼ਿਲ੍ਹਾ ਗੁਰਦਾਸਪੁਰ ਦੇ ਵਾਸੀ ਸੰਗਤਾਂ ਨੂੰ ਬੇਨਤੀ ਕਰ ਦੇ ਸੇ ਦੇ ਸੇਵਾਦਾਰ baba rajinder ਸਿੰਘ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਏ ਸੰਗਤਾਂ ਦਾ, ਆਏ ਸਰਪੰਚਾਂ ਦਾ, ਪੰਚਾਂ ਦਾ, ਇਲਾਕੇ ਦੇ ਨੁਮਾਇੰਦਿਆਂ ਦਾ, ਸੰਤਾਂ ਮਹਾਂਪੁਰਸ਼ਾਂ ਦਾ, ਨਿਰਮਲ ਮੰਡਲ ਪੰਜਾਬ, ਨਿਰਮਲ ਪੰਡ ਮੰਡਲ ਇੰਡੀਆ ਪੂ- ਭਾਰਤ ਦਾ ਅੱਜ ਦਾ ਤਹਿ ਦਿਲੋਂ ਧੰਨਵਾਦੀ ਹੈ, ਜਿਨ੍ਹਾਂ ਨੇ ਦਾਸ ਨੂੰ ਸੇਵਾ ਦੇ ਕੇ ਨਿਵਾਜਿਆ ਹੈ ਅਤੇ ਸਰਬ ਕਾਰਜ ਦੇ ਕਰਨ ਵਾਸਤੇ ਆਗਿਆ ਦਿੱਤੀ ਹੈ।
ਐਤਵਾਰ ਨੂੰ ਇਹ ਦੇਖੋ, ਸੁਣੋ, ਬਾਬਾ ਸੰਤ ਬਾਬਾ ਹਰਜਿੰਦਰ ਸਿੰਘ ਜੀ ਸੰਗਤਾਂ ਨੂੰ ਸੰਬੋਧਨ ਕਰ ਰਹੇ ਨੇ।
ਮੈਂ ਆਏ ਸਾਰੇ ਸੰਤਾਂ ਦਾ, ਮਹੰਤਾਂ ਦਾ, ਮਹਾਂਪੁਰਸ਼ਾਂ ਦਾ, ਇਲਾਕਾ ਨਿਵਾਸੀਆਂ ਦਾ, ਪਤਵੰਤੇ ਹੋਰ ਵੀ ਆਗੂਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦਾਸ ਨੂੰ ਸੇਵਾ ਦੀ ਮਾਨਤਾ ਮਾਣ ਬਖਸ਼ਿਆ ਹੈ।
ਇਸ ਮੌਕੇ ਤੇ ਗੁਰੂ ਦਾ ਅਟੁੱਟ ਲੰਗਰ ਵੀ ਵਰਤਾਇਆ ਗਿਆ।
ਇੱਦਾਂ ਇੱਦਾਂ ਲੰਮਾ ਆ ਆ ਦੋ
ਲੰਗਰ ਛਕਦੀਆਂ ਹੋਈਆਂ ਸੰਗਤਾਂ।
ਠੀਕ ਹੈ ਜੀ, ਠੀਕ ਹੈ ਜੀ। ਵੀਡੀਓ ਤੱਕ ਪਾ ਦੋ। ਸਿਹਤ ਠੀਕ ਹੈ? ਮੈਂ ਕਿਹਾ ਸਿਹਤ ਠੀਕ ਹੈ। ਠੀਕ ਹੈ, ਗੁਰੂ ਮਹਾਰਾਜ ਕਿਰਪਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ
ਵੱਖ ਵੱਖ ਬੁਲਾਰੇ ਆਪਣੇ ਵਿਚਾਰ ਪੇਸ਼ ਕਰਦੇ ਹੋਏ।
ਸੰਤ baba rajinder Singh ji, ਚੇਲਾ ਸੰਤ ਮਹਾਰਾਜ ਬਾਬਾ ਲਾਲ ਸਿੰਘ ਜੀ ਦੇ ਸਥਾਨ ਦਾ ਇਹਨਾਂ ਦੀ ਅੱਗੇ ਗੁਰਤਾ ਗੱਦੀ ਤੇ ਅੱਗੇ ਹੋਈ ਸੀਗੀ। ਨਿਰਮਲ ਮਰਿਆਦਾ ਦੇ ਨਾਲ ਜੋ ਹੈ ਇਹਨਾਂ ਦੀ ਅੱਜ ਦਸਤਾਰਬੰਦੀ ਕੀਤੀ ਗਈ, ਜਿਹਦੇ ਵਿੱਚ ਕਨਖਲ ਹਰਿਦੁਆਰ ਤੋਂ ਸਾਡੇ ਸ਼੍ਰੀ ਮਹੰਤ ਸਾਹਿਬ ਵੱਲੋਂ ਸੰਤ ਦਰਸ਼ਨ ਸਿੰਘ ਜੀ ਅਤੇ ਨਿਰਮਲਾ ਸੰਤ ਮੰਡਲ ਪੰਜਾਬ ਰਜਿਸਟਰਡ ਦੇ ਸਾਰੇ ਐਗਜ਼ੈਕਟਿਵ ਕਮੇਟੀ ਮੈਂਬਰ ਤੇ ਮੈਂਬਰ ਸਾਹਿਬਾਨ ਨੇ ਹਿੱਸਾ ਲਿਆ। ਪੰਜ ਦਸਤਾਰਾਂ ਬੰਨ੍ਹ ਕੇ, ਮੱਥੇ ਤਿਲਕ ਲਗਾ ਕੇ, ਨਿਰਮਲ ਮਰਿਆਦਾ ਅਨੁਸਾਰ ਅੱਜ ਸੰਤ baba rajinder ਸਿੰਘ ਨੂੰ ਇਸ ਸਥਾਨ ਦਾ ਮੁੱਖ ਸੇਵਾਦਾਰ ਪ੍ਰਬੰਧਕ ਮਹੰਤ ਨਿਯੁਕਤ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਹੋਰ ਬਹੁਤੀਆਂ ਕਹਾਣੀਆਂ।
ਇਸ ਮੌਕੇ ਤੇ ਪੱਤਰ ਇੱਕ ਹਰਭਜਨ ਸੈਣੀ ਵੀ ਮੌਜੂਦ ਸਨ, ਜਿਨ੍ਹਾਂ ਨੇ ਸਾਰੀ ਕਵਰਿੰਗ ਕੀਤੀ। ਇਹ ਵੀਡੀਓ ਕਿਸ ਤਰ੍ਹਾਂ ਦੀ, ਲਾਈਕ ਕਰੋ, ਸ਼ੇਅਰ ਕਰੋ।